50 80 ਗ੍ਰਾਮ 골ਡ ਹੈ ਕਹੀ ਉਹ। ਔਰੀ ਵੈਲਿਊ ਆਈ ਦੀ ਡੇਟ ਚਗੀ 35 ਲੱਖ ਰੁਪਏ ਦੀ। ਉਦੋਂ ਮਾਨੂੰ ਇਹਨਾਂ ਨੇ 16990000 ਰੁਪਏ ਦਿਖਾਤੇ ਟ੍ਰਾਂਸਫਰ ਕੀਤੇ। ਤੈਹੀਂ ਮੇਰੇ ਖਾਤੇ ਆ ਗਏ। ਉਸ ਤੋਂ ਬਾਅਦ 12 10 2022 ਨੂੰ ਇਹਨਾਂ ਨੇ ਆਪ ਹੀ ਆਪਣੇ ਕੋਲ ਪੈਸੇ ਜਮ੍ਹਾਂ ਕਰਾ ਕੇ ਅਕਾਊਂਟ ਵੀ ਕਲੋਜ਼ ਕਰਾਤਾ। 16 17 ਲੱਖ ਲਿਆ ਸੀਗਾ। ਉਹ ਅਸੀਂ ਕਰਵਾਇਆ ਸੀ ਜੱਸ ਬੈਂਕ ਤੇ ਟ੍ਰਾਂਸਫਰ ਕਰਵਾਤਾ ਸੀ ਚੈੱਕ। ਕੈਸ਼ ਜਸ ਬੈਂਕ ਕੋਲ ਕੈਸ਼ ਰਿਲੇ ਅਸੀਂ ਉਹਨਾਂ ਕੋਲ 2 ਸਾਲ ਦਾ ਕਿਆ ਸੀਗਾ ਕਿ 2 ਸਾਲ ਤੱਕ ਅਸੀਂ ਛਡਵਾ ਲੈਣਾ ਬਟ ਜਿਸ ਪਰਸਨ ਮੇਰਾ ਨਾਲ ਲੈਣ ਗਿਆ ਸੀ ਗਾਲ 골ਡ ਉਹ ਮੇਰਾ ਰਖਵਾਣ ਗਿਆ ਸੀ ਉਹਨੇ ਵੀ ਦਿਨ ਸਰ 7 8 ਮਹੀਨੇ ਬਾਅਦ 골ਡ ਛਡਵਾ ਲਿਆ ਬਟ ਸਾਨੂੰ ਇਸ ਬਾਰੇ ਕੋਈ ਇਨਫੋਰਮੇਸ਼ਨ ਨਹੀਂ ਆਈ ਮੇਰਾ ਨਾਮ ਹੈ ਲਲੀ ਸ਼ਰਮਾ ਮਨਵਾਇ ਸੰਨ 2022 ਜੀ ਮਨਵਾ ਹੈ ਕਿ ਨਹੀਂ ਥੋੜੇ ਪੈਸਿਆਂ ਦੀ ਜਰੂਰਤ ਹੈ ਜਿਸ ਕਰਕੇ ਹੀ ICICI ਬੈਂਕ ਵਿੱਚ ਆਪਣਾ 골ਡ ਲੋਨ ਜਮਾ ਕਰਾਇਆ 골ਡ ਤੇ ਮੁੜਾ ਗਈ ਮਨੀਸ਼ ਵਰਮਨ ਜਿਸ ਬੈਂਕ ਤੋਂ ਭਲਾਈ ਉਹ ਵਾਈਸ ਨਾਲ ਗਿਆ ਉਸ 골ਡ ਜਮਾ ਕਰਾਇਆ 480 ਗ੍ਰਾਮ 골ਡ ਹੈ ਕਹੀ ਉਹ ਤੇ ਔਰੀ ਵੈਲਿਊ ਆਈ ਦੀ ਡੇਟ ਹੈਗੀ 35 ਲੱਖ ਰੁਪਏ ਦੀ ਉਦੋਂ ਮਨੂੰ ਇਹਨਾਂ ਨੇ 16 ਲੱਖ 99000 ਰੁਪਏ ਸਾਡੇ ਖਾਤੇ ਟ੍ਰਾਂਸਫਰ ਕੀਤੇ ਪੈਸੇ ਮੇਰੇ ਖਾਤੇ ਆ ਗਏ ਉਸ ਤੋਂ ਬਾਅਦ 12 10 2022 ਨੂੰ ਇਨੰਨੇ ਆਪ ਹੀ ਆਪਣੇ ਕੋਲੋਂ ਪੈਸੇ ਜਮ੍ਹਾਂ ਕਰਾ ਕੇ ਕਾਊਂਟ ਵੀ ਕਲੋਜ਼ ਕਰਾਤਾ ਤੇ ਪੈਸੇ ਜਮ੍ਹਾਂ ਕਰਾਏ ਨੇ 18,115,114 ਰੁਪਏ ਕਿੰਨੇ ਕਰਵਾਏ ਮਨੀਸ਼ ਵਰਮਾ ਇਹਰੇ ਨਾਲ ਆਪਣੇ ਕੋਲ ਜਮ੍ਹਾਂ ਕਰਾਤੇ ਇਹਰੇ ਨਾਲ ਅੰਦਰ ਕੋਈ ਨਾ ਕੋਈ ਬੈਂਕ ਦਾ ਅਮਪਲੋਈਰ ਲਿਆ ਹੋਏਗਾ ਤੇ ਜਿਸ ਕਰਕੇ ਇਹ ਹਾਨੂੰ ਪਤਾ ਲੱਗਾ 15 April 2024 ਨੂੰ ਤੁਹਾਡੇ ਘਰ ਚ ਕੋਈ ਨਹੀਂ ਗਿਆ ਨਾਲ ਉਸ ਵੇਲੇ ਅਡੇ ਘਰ ਚ ਕੋਈ ਨਹੀਂ ਗਿਆ ਨਾ ਮੈਂ ਗਿਆ ਨਾ ਮੇਰੀ ਵਾਈਫ ਗਈ ਹੈਗੀ ਵੇਟ ਨਹੀਂ ਹੀ ਤੁਹਾਨੂੰ ਵੀ ਕਿਸ਼ਤ ਦੀ ਆਣਾ ਮੈਸੇਜ ਬੈਂਕ ਤੋਂ ਇਹ ਸਾਲ ਬਾਅਦ ਇਹਨਾਂ ਸਾਲ ਦੀ ਕਿਸ਼ਤ ਬਣਾਈ ਦੀ ਬੈਂਕ 'ਚ ਸਾਲ ਬਾਅਦ ਮੇਰੇ ਕੋ 165000 ਰੁਪਏ ਕਿਸ਼ਤ ਵੀ ਲੈ ਗਿਆ ਕੀ ਕਹਿੰਦੇ ਬੈਂਕ ਵਾਲੇ ਹੁਣ ਜੇ ਅਸੀਂ ਬੈਂਕ 'ਚ ਗਏ ਆ ਪਤਾ ਕਰਨ ਵਾਸਤੇ ਉਹਨਾਂ ਕਹਿੰਦਾ ਤੁਸੀਂ ਆਪਣਾ ਕਾਊਂਟ ক্লোਜ਼ ਕਰਾ ਗਿੱਦੀ ਉਸ ਤੋਂ ਬਾਅਦ ਅਸੀਂ ਦੋ ਤਿੰਨ ਵਾਰੀ ਫੇਰੇ ਮਾਰੇ ਆਗੇ ਆ ਇਹ ਸਾਡੇ ਨਾਲ ਕੀ ਨੀਸ ਲੈਂਗੁਏਜ ਯੂਜ਼ ਕਰਦੇ ਆਗੇ ਮਤਲਬ ਡਿਟੇਲ ਨਹੀਂ ਦੇ ਰਹੇ ਤਾਂ ਜਨਾ ਨੂੰ ਕੀ ਇੱਕ ਦੇ ਜਿਹੜਾ ਬੋਚ ਰਿਹਾ ਹੈ 18115114 ਰੁਪਏ ਦਾ ਇਨਾਦਾਂ ਨੂੰ ਐਪ ਉੱਚ ਦਿਖਾ ਰਹੇ ਹੈਗੇ ਆ 18 ਲੱਖ 15 ਹਜ਼ਾਰ 14 18 ਲੱਖ 1514 ਰੁਪਏ ਕਿੰਨੇ ਜਮਾ ਕਰਾਈ ਹੈਗੀ ਹੈ ਇਹਦੀ ਫੋਟੋ ਦੇ ਜਨ ਤੇ ਸਭ ਕੋ ਅਸਲੀਤ ਬਾਹਰ ਆਂਦੀ ਹੈਗੀ ਹੈ ਤੇ ਜਦੋਂ ਇਹਨਾਂ ਨੇ ਅਕਾਊਂਟ ਕਲੋਜ਼ ਕਰਕੇ 골ਡ ਕਿਨੂੰ ਦਿੱਤਾ ਜਦੋਂ ਕਿ ਸਨੇਪਸ ਵਾਈਫ ਦੀ ਹੈਗੀ ਆ ਫਿਰ ਸਿਗਨੇਚਰ ਵਾਈਫ ਦੇ ਹੈਗੇ ਆ ਉਸ ਤੋਂ ਬਾਅਦ ਅਸੀਂ ਕਦੀ ਬੈਂਕ ਵਿੱਚ ਫੇਰਾ ਵੀ ਨਹੀਂ ਮਾਰੇਗਾ ਜਿਸ ਵੇਲੇ 골ਡ ਕਢਾਇਆ ਉਹਦੇ ਤੇ ਕਿਦੇ ਸਾਈਨ ਉਹਦੇ ਸਾਈਨ ਵਾਈਫ ਦੇ ਨਹੀਂ ਹੈਗੇ ਉਹ ਜਾਲੀ ਸਾਈਨ ਹੋਈ ਦੋਰੇ ਉੱਪਰ ਕੀ ਬੈਂਕ ਵਾਲੇ ਕੀ ਕਹਿੰਦੇ ਹੋ ਉਹ ਕਹਿੰਦੇ ਸਾਈਟਾ ਡੇ ਹੈਗੇ ਸੈਨ ਮੈਚ ਨਹੀਂ ਕਰਦੇਗੇ ਇਹਨਾਂ ਦੇ ਕੀ ਚਾਹਦੇ ਹੋ ਕੀ ਜੀ ਹੁਣ ਬਈ ਇਨਸਾਫ ਮਿਲੂ ਜੂ ਹੈਗਾ ਇਨਸਾਫ ਇਹਦੀ ਕੰਪਲੇਨਟ ਕੀਤੀ ਹੋਈ ਕੰਪਲੇਨਟ ਕੀਤੀ ਹੈ ਕੰਪਲੇਨਟ ਕੀਤੀ ਉਹਨੂੰ 1.5 ਮਹੀਨਾ ਚੱਲੇਗਾ ਮੈਂ 7 ਮਾਰਚ 2022 ਨੂੰ ਆਪਣਾ 골ਡ ਲੋਨ ਦਿੱਤਾ ਸੀ ਲਿਆ ਸੀ ਉੱਥੋਂ ਐਸੇ ਬੈਂਕ ਤੋਂ 16 17 ਲੱਖ ਲਿਆ ਸੀ ਉਹ ਅਸੀਂ ਕਰਵਾਇਆ ਸੀ ਜੱਸ ਬੈਂਕ ਤੇ ਟ੍ਰਾਂਸਫਰ ਕਰਵਾਤਾ ਸੀ ਚੈੱਕ ਤੇ ਕੈਸ਼ ਜੱਸ ਬੈਂਕ ਤੋਂ ਕੈਸ਼ ਫੜ ਲਿਆ ਅਸੀਂ ਨਾਲ ਕੋਲ 2 ਸਾਲ ਦਾ ਕਿਹਾ ਸੀਗਾ ਕਿ 2 ਸਾਲ ਤੱਕ ਅਸੀਂ ਛਡਵਾ ਲੈਣਾ ਬਟ ਜਿਸ ਪਰਸਨ ਮੇਰਾ ਨਾਲ ਲੈਣ ਗਿਆ ਸੀ ਗਾਲਡਨ ਮੇਰਾ ਰਖਵਾਣ ਗਿਆ ਸੀ ਉਹਨੇ ਵੀ ਦਿਨ ਸਰ 7 8 ਮਹੀਨੇ ਬਾਅਦ ਗੋਲਡ ਛਡਵਾ ਲਿਆ ਬਟ ਸਾਨੂੰ ਇਸ ਬਾਰੇ ਕੋਈ ਇਨਫੋਰਮੇਸ਼ਨ ਨਹੀਂ ਆਈ ਨਾ ਕੋਈ ਸਾਨੂੰ ਕੋਈ ਬੈਂਕ ਤੋਂ ਕੋਈ ਮੈਸੇਜ ਆਇਆ ਕਿ ਤੁਸੀਂ ਇਹਨੂੰ ਰੀਨਿਊ ਕਰਵਾਉਣੇ ਤੇ ਆਪਣੀ ਇਨਸਟਾਲਮੈਂਟ ਭੇਜੋ ਕੁਝ ਨਹੀਂ ਆਇਆ ਉਹ 12 ਅਕਤੂਬਰ 2022 ਨੂੰ ਗੋਲਡ 18 ਲੱਖ ਦੇ ਕੇ ਗੋਲਡ ਛਡਵਾ ਲਿਆ ਇਹ ਸਾਨੂੰ ਪਤਾ ਲੱਗਿਆ 15 April 2024 ਨੂੰ ਜਦੋਂ ਸਾਡੇ ਕੋਲ ਚੈੱਕ ਆਇਆ ਸੀ ਜੈਸ ਬੈਂਕ ਦਾ ਸਕੈਮ ਚੈੱਕ ਅਸੀਂ ਗਏ ਸੀ ਜੈਸ ਬੈਂਕ ਬਟ ਉਹ ਕਹਿੰਦੇ ਆ ਤੁਹਾਡਾ ਚੈੱਕ ਫੇਕ ਹੈ ਐਸਾ ਇਨਕੁਆਰੀ ਵਾਸਤੇ ਗਏ ਐਸੇ ਬੈਂਕ ਉਹਨਾਂ ਨੇ ਮੇਰੇ ਕੋਲ ਪੁੱਛਿਆ ਤੁਹਾਡੇ ਕੋਲ ਡਾਕੂਮੈਂਟ ਤੁਹਾਡੇ ਕੋਲ ਮਿਲਿਆ ਹੋ ਤੁਹਾਨੂੰ ਜੈਸ ਐਸੇ ਬੈਂਕ ਦੇ 골ਡ ਰਖਵਾਇਆ ਮੈਂ ਕਿਹਾ ਸਾਨੂੰ ਕੁਝ ਨਹੀਂ ਦਿੱਤਾ ਉਹਨਾਂ ਨੇ ਮੇਰੀ ਸਨੈਪ ਦੇਖੀ ਮੇਰੇ ਪ੍ਰੂਫ ਤੋਂ ਆਪਣਾ ਲੈਪਟਾਪ ਤੇ ਕੱਢਿਆ ਆਪਣਾ ਸਾਰਾ ਡਾਟਾ ਵਗੈਰਾ ਤੇ ਮੈਨੂੰ ਕਹਿੰਦੇ ਕਿ ਤੁਹਾਡਾ ਤੇ ਲੋਨ ਕਲੀਅਰ ਹੋ ਚੁੱਕਿਆ ਉਨੇ ਆਪਣੇ ਕੋਲ ਜਮਾ ਕਰਵਾਤਾ ਵੈਸੇ ਸਰ ਹੁਣ ਇਹਨਾ ਇਸ ਵਾਲਾ ਪਤਾ ਨਹੀਂ ਉਹਨੇ ਆਪਣੇ ਕੋਲ ਕਰਵਾਇਆ ਕਿ ਕੌਣ ਕਰਵਾਇਆ ਬਟ ਮੈਂ ਕਿ ਮੈਂ ਉਸ ਬੈਂਕ ਸੈਕੰਡ ਟਾਈਮ ਉਦੋਂ ਗਈ ਵੀ ਸਾਡਾ ਤੁਹਾਨੂੰ ਪੁੱਛੇ ਬਗੈਰ ਤੁਹਾਨੂੰ ਪਤਾ ਹੋਏ ਬਗੈਰ ਲੱਗਿਆ ਕੋਈ ਬਿਲਕੁਲ ਸਰ ਕਿੰਨਾ 골ਡ ਹੈ ਸਰ ਅੱਜ ਤੋਂ ਦੀ ਕੀਮਤ 35-40 ਲੱਖ ਹੈ 480 ਸਰ ਪੰਜ ਅੱਧਾ ਕਿਲੋ ਤੋਂ ਹੋਣਾ ਸੀਗਾ ਸੋਲ ਤੁਸੀਂ ਬੈਂਕ ਨੂੰ ਪੁੱਛਿਆ ਨਹੀਂ ਵੀ ਇਹ ਕੌਣ ਮੈਂ ਕਿੱਦਾਂ ਲੈ ਗਿਆ ਮੇਰੇ ਤੋਂ ਬਗੈਰ ਸਰ ਕਹਿੰਦੇ ਤੁਹਾਡੇ ਸਾਈਨ ਹੋਏ ਆ ਮੈਂ ਕਿ ਮੈਂ ਤਾਂ ਸੈਕੰਡ ਟਾਈਮ ਬੈਂਕ ਤੁਹਾਡੇ ਆਈਆਂ ਮੈਂ ਕਦੀ ਬੈਂਕ ਹੀ ਨਹੀਂ ਆਈ ਤੇ ਬਟ ਬੈਂਕ ਵਾਲੇ ਕੋਲ ਨੇ ਕਿਹਾ ਤੁਹਾਨੂੰ ਕਿ ਅਨੁਸਾਰ ਕਿ ਤੁਹਾਨੂੰ ਫੋਟੋਸ ਦਿਖਾ ਦੋ 2 ਸਾਲ ਪਹਿਲੀ ਕੈਂਸਰ ਕੋਈ ਫੋਟੋਸ ਵੀ ਨਹੀਂ ਆਈਆਂ ਮਤਲਬ ਆਣਾ ਕਰਨ ਦੇ ਹਾਂਜੀ ਬਿਲਕੁਲ ਨਾਲ ਮਹੀ ਬਿਹੇਵ ਕਰਦੇ ਕੋਈ ਮਤਲਬ ਇਗਨੋਰ ਕਰਦੇ ਪਏ ਕਸਟਮਰ ਨੂੰ ਸਰ ਕੋ ਕੁਝ ਵੀ ਨਹੀਂ ਹੈਗਾ